ਹੁਣ ਬਣਾ।
ਹੁਣ ਆਪਾਂ ਜੀ ਹੁਣ ਆਪਾਂ ਚੰਡੀਗੜ੍ਹ ਆਏ ਆ। ਹੁਣ ਆਪਾਂ ਦੀ ਕੋੜ ਇੱਕ ਹੁਣ ਆਸ਼ੂ ਦਾ ਵਿਆਹ ਜੋੜੀ ਦਾ, ਆਪਣੀ ਆਸ਼ੂ ਜੋੜੀ ਦਾ ਵਿਆਹ ਅੱਜ। ਆਸ਼ੂ ਜੋੜੀ ਬਹੁਤ ਭੈੜੀ ਆ। ਆਸ਼ੂ ਤੇ ਮੇਰੇ ਆਸ਼ੂ ਆਤੇ ਗਏ ਸੀ।
ਥੱਲੇ ਨੂੰ ਛੋਟਾ ਕਰਕੇ ਮੂੰਹ ਕੋਲੇ ਕਰ।
ਆਸ਼ੂ ਦੀ ਵਿਆਹ ਦੀ ਅੱਜ ਆ। ਆਸ਼ੂ ਦੀ ਵਿਆਹ ਦੀ ਅੱਜ ਆ।
ਆਪਦਾ ਮੂੰਹ ਤਾਂ ਵਿਖਾ ਦੇ ਵਿੱਚ।
ਇਸਕਾਰ ਮੌਤ ਹੈ ਰਾਜ।
ਜੇ ਤੁਸੀਂ ਹੱਥ 'ਚ ਗਏ ਸੀ ਉਦੋਂ ਕੀ ਸੀ?
ਆਸ਼ੂ ਨੇ ਮੇਰੇ ਤੋਂ ਕੈਪ ਖੋਲੀ ਸੀ ਮੇਰੀ, ਉਹ ਤੰਦੂ ਨੇ ਲਿਆ ਕੇ ਦਿੱਤੀ ਸੀ ਆਨੰਦਪੁਰੋਂ।
ਅੱਛਾ।
ਉਹ ਖੋਲੀ ਸੀ ਉਹਨੇ ਵੱਡੇ ਬਾਬੇ ਨੇ। ਆਸ਼ੂ ਵੱਡਾ ਬੰਦਾ ਸੀ ਉਹਦੇ ਤੋਂ।
ਆਸ਼ੂ ਦਾ ਵਿਆਹ ਕਿੱਦਣ ਆ?
ਅੱਜ ਆ ਰਾਤੀ ਆ।
ਅੱਜ ਹੀ ਆ ਵਿਆਹ?
ਹਾਂ ਬਈ।
ਉਧਰ ਵੀਡੀਓ ਬਣਾ ਦੂੰ, ਇਹਨੂੰ ਕੀ ਵੇਖਣਾ ਵਾ ਯਾਰ।
ਵੱਡੀ ਵੀਡੀਓ।
ਵੱਡੀ ਵੀਡੀਓ 'ਚ ਮੂੰਹ ਤਾਂ ਆਉਂਦਾ ਨਹੀਂ ਤੇਰਾ।
ਹਾਂ ਬਈ, ਕਿਵੇਂ ਆ? ਕਿਵੇਂ ਬਈ?
ਮੇਰਾ ਚੈਨਲ ਸਬਸਕ੍ਰਾਈਬ ਕਰ ਦੋ, ਇਹ ਵੀ ਕਹਿ ਦੇ।
ਮੇਰੇ ਫੁੱਫੜ ਦਾ ਚੈਨਲ ਸਬਸਕ੍ਰਾਈਬ ਕਰ ਦੋ।
ਹਾਂ, ਮੇਰੀ ਬੂਆ ਦਾ ਵੀ ਚੈਨਲ ਸਬਸਕ੍ਰਾਈਬ ਕਰ ਦੋ, ਇਹ ਵੀ ਕਹਿ ਦੇ।
ਮੇਰੇ ਬੁਆ ਦਾ ਵੀ ਚੈਨਲ ਸਬਸਕ੍ਰਾਈਬ ਕਰ ਦੋ।
ਮੇਰਾ ਵੀ ਕਰ ਦੋ ਤੂੰ ਫਿਰ।
ਮੇਰਾ ਵੀ ਕਰ ਦੋ।
Udaypartap Singh Brar ਦਾ।
ਮੇਰਾ ਉਹਦੇ ਬਾਬ ਸਿੰਘ ਦਾ ਬਾੜ।
ਮੂੰਹ ਤਾਂ ਵਿਖਾ ਵਿੱਚ ਤਾਂ। ਹਾਂ, ਇੱਥੇ ਰੱਖ।
ਉਹਦੇ ਦਾ ਬਾਬੇ ਦਾ ਵਿਆਹ ਵੀ ਹੋ ਜਾਂਦਾ ਉਹਦੇ ਬਾਬੇ।
ਹੁਣ ਆਪਾਂ ਕਿੱਥੋਂ ਆਏ ਆ?
ਹੁਣ ਆਪਾਂ ਅੰਦਰ ਉਹ ਗਲੀ ਵਿੱਚ ਦੀ ਆਏ ਹਾਂ ਆਨੰਦਪੁਰੋਂ।
ਕਰ ਤੈਨੂੰ ਸਹੀ ਕਰਕੇ ਦੇਵਾਂ, ਛੱਡ ਛੱਡ, ਤੈਨੂੰ ਸਹੀ ਕਰਕੇ ਦੇ।
ਆਏ ਕਿੱਥੋਂ ਆ? ਆਏ।
ਰੁਕ ਜਾ, ਰੁਕ ਜਾ, ਇਹ ਇੰਨਾ ਰੱਖ, ਇੱਥੇ ਫੜ ਕੇ ਆਈ,
ਹਾਂ ਵੀ ਜੀ, ਕਿਵੇਂ ਆ?
ਇੱਥੇ ਫੜ ਕੇ।
ਆਪਾਂ ਸਾਰੀ ਮੌਤ ਦੀ ਵਾਰੀ ਕਰਦੇ ਆ। ਹੁਣ ਅਨੰਦਪੁਰ ਦੀ ਵਾਰੀ ਵਾਰੀ ਅਨੰਦਪੁਰ ਦੀ।
ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਚੱਲੇ ਆਸ਼ੂ ਦੀ ਗਲਤੀ ਤੇ। ਹੁਣ ਚੱਲੇ ਆਪਾਂ
ਕਿਹੜੇ ਕੱਪੜੇ ਪਾ ਕੇ ਆਣੇ ਆਸ਼ੂ ਦੇ ਵਿਆਹ ਤੇ?
ਜੱਟ ਬਾਮਾ।
ਕੀ?
ਜੱਟ ਬਾਮਾ।
ਸਹੀ ਤਰ੍ਹਾਂ ਦੱਸ।
Pant shirt.
Video ਬਹੁਤ ਸਹੀ ਬਣਾਉਣੀ ਤਾਂ ਬਣਾ, ਨਹੀਂ ਮੈਂ ਫੋਨ ਫੜ ਕੇ ਜੇਬ ਚ ਪਾ ਲੈਣਾ।
ਹੁਣ ਆਪਾਂ ਜੱਟ ਦੀ ਮੁੱਛੂ ਆਸ਼ੂ ਦੇ ਵਿਆਹ ਦੇ ਜਿੰਨੇ ਕਿਰਪਾਨਾਂ ਵੜ ਕੇ ਆਸ਼ੂ ਦੇ ਢਾਡੇ 'ਚ ਮਾਰਾਂਗੇ ਤੇ ਆਪਾਂ ਆਸ਼ੂ ਦੇ।
ਤੇਰਾ ਪਾਪਾ ਕਿੱਥੇ ਗਿਆ ਤੇਰਾ?
ਮੇਰਾ ਪਾਪਾ ਕੰਮ ਤੇ ਗਿਆ ਅਨੰਦਪੁਰ ਕੰਮ ਕਰਨ।
ਤੇ ਤੇਰਾ ਚਾਚਾ ਕਿੱਥੇ ਆ?
ਚਾਚੂ ਮੇਰਾ ਆਸ਼ੂ ਦੇ ਵਿਆਹ ਤੇ ਗਿਆ।
ਠੀਕ ਹੈ, ਤੇ ਮੰਮਾ ਤੇਰੀ?
ਮੰਮਾ ਮੇਰੀ ਮਾਮੇ ਦੀ ਪੋਤੀ ਦੇ ਵਿਆਹ ਤੇ ਗਈ ਆ। ਮੈਂ ਇਕੱਲੇ ਹੀ ਘਰੇ ਸੀ।
ਅੱਛਾ, ਇਕੱਲਾ ਹੀ ਘਰ ਤੇ ਮੱਝ ਕੌਣ ਚੋਊ ਅੱਜ?
ਮੈਂ ਮੈਂ
ਹੈ? ਤੂੰ ਨਾ ਚੋਈ।
ਅਸੀਂ ਨਹੀਂ ਚੋਣੀ ਜਾਣੀ, ਸਾਨੂੰ ਨਾ ਕਹੀਂ।
ਗਿਆ।
ਉਹਦੀ ਵੀਡੀਓ ਬਣਾ ਲਾ ਤੂੰ, ਥੱਲੋਂ ਕੀ ਕਰੀ ਜਾਂਦਾ?
ਸਾਨੂੰ ਚੋਣੀ ਨਹੀਂ ਆਉਂਦੀ ਗੀ।
ਵੀਡੀਓ ਬਣਾ ਜੇ ਬਣਾਉਣੀ ਤਾਂ।
ਹਾਂਜੀ ਬਈ ਜੀ,
ਸਾਨੂੰ ਤਾਂ ਚੋਣੀ ਨਹੀਂ ਆਉਂਦੀ।
ਇੱਥੇ ਫੋਨ ਰੱਖ ਕੇ।
ਦੋੜੀ ਦੋ।
ਫੁੱਫੜ ਨੇ ਮੈਨੂੰ ਗੱਡੀ ਤਾਂ ਫੜਾਈ ਨਹੀਂ।
ਲੈ ਮੇਰੀ ਬੂਆ ਨੂੰ ਗੱਡੀ ਦੇ।
ਉਹ ਟੋਲ ਪਲਾਜ਼ਾ ਲੰਘ
ਦਿੰਦਾ ਹੀ ਨਹੀਂ ਚਲਾਉਣ ਮੈਨੂੰ ਤੇ।
ਚਲੋ ਬਾਜੀ ਤੇ ਚਲਾਊਗੀ।
ਐ ਤੇਰਾ ਬਹੁਤ ਵੱਡੀ ਵੀਡੀਓ ਬਣ ਗਈ, ਹੁਣ ਬੰਦ ਕਰ ਦੇ।
ਬੂਆ ਨੂੰ ਚਲਾਉਣ ਹੀ ਨਹੀਂ ਦਿੰਦਾ। ਆਏ ਹਾਂ।
ਹਾਂ, ਚੱਲੇ ਆ।
ਹੁਣ ਸੀਸੇ ਚ ਮਾਰਨਾ।
ਆਏ।
ਹਾਏ।
ਹੁਣ ਆਪਣੀ ਤੋੜੀ ਦੀ ਬੋਟ, ਤੋੜੀ ਕੀ ਬੋਟ, ਤੋੜੀ ਕੀ ਬੋਟ। ਹੁਣ ਚੱਲੇ ਆਪਾਂ ਅਨੰਦਪੁਰ ਨੂੰ। ਅੱਜ ਆ ਲਿਆ ਨੌ ਦਸ ਸਕੂਲਾ, ਉਹ ਦੂਜੇ ਸਕੂਲ ਦੀ ਵੀਡੀਓ ਬਣਾਵਾ।
ਹਟ ਹਟ ਨੂੰ ਸਿਹਤ।
ਤੁਹਾਡੀ ਫੋਟੋ ਕਿਵੇਂ ਲੱਗੀ ਸੀ?
ਗਾਣਾ ਸੁਣਾ ਦੇ।
ਜੱਟ ਦੀ ਮਛੂਕ ਬੀਬਾ ਰਸੀਆ ਤੋਂ, ਜੱਟ ਦੀ ਮਛੂਕ ਬੀਬਾ ਰਸੀਆ ਤੋਂ।
ਨਾਲ ਕਿੱਥੇ ਚੱਲੇ ਹੁਣ ਤੂੰ?
ਆਪਾਂ ਚੱਲੇ ਹੁਣ ਆਸ਼ੂ ਦੇ ਵਿਆਹ ਤੇ, ਹੁਣ ਉਹਦੀ ਜਾਗੋ ਰਾਤ।
ਅੱਛਾ ਅੱਛਾ,
ਹੁਣ ਅੱਜ ਹੀ ਜਾਗੋ ਰਾਤ ਨੂੰ।
ਠੀਕ ਆ।
ਹੁਣ ਆਪਾਂ ਜੋਗੇ ਲੈ ਆ ਗਏ।
ਕੌਣ ਕੌਣ ਚੱਲੇ ਆਪਾਂ?
ਹੁਣ ਸਾਰੇ ਜਾਣੇ ਚੱਲੇ ਉਹਦੇ ਆਸ਼ੂ ਦੇ।
ਨਾਂ ਲੈ ਕੇ ਦੱਸ ਦੇ ਕੌਣ ਕੌਣ ਚੱਲੇ।
ਜੱਸੂ, ਧੰਨਾ,
ਹੋਰ?
ਮੈਂ, ਸੁਖਮਨ ਸਾਹਿਬ,
ਹੋਰ? ਅੱਛਾ,
ਨਾਪੜੀ ਤੇ
ਤੇ ਸੱਚ ਤੂੰ ਆਪਣੇ ਦੇ ਕੋਲੇ ਕਿੰਨੀ ਰਾਤਾਂ ਲਾ ਕੇ ਆਇਆ?
ਅੱਜ ਆਇਆ।
ਅੱਜ
ਹਾਂ ਬਈ, ਕਿਵੇਂ ਆ ਤੁਹਾਡੀ ਮੌਤ?
ਮੂੰਹ 'ਚ ਨਹੀਂ ਪਾਉਣਾ, ਮੂੰਹ 'ਚ ਨਹੀਂ ਪਾਉਣਾ, ਦੂਰ ਰੱਖਣਾ।
ਤੁਹਾਡੀ ਆਸ਼ੂ, ਤੁਹਾਡੇ ਆਸ਼ੂ ਦਾ ਵਿਆਹ, ਸੁਖਮਨ ਸਾਹਿਬ ਦਾ ਵਿਆਹ, ਉਹਦਾ ਵਿਆਹ ਆਸ਼ੂ ਦਾ ਅੱਜ ਉਹਦੀ ਜਾਗੋ ਆ। ਕੱਲ੍ਹ ਉਹਦਾ ਵਿਆਹ ਸੀ, ਕੱਲ੍ਹ ਉਹਦੇ ਵਿਆਹ ਤੇ ਗਏ ਸੀ ਅਸੀਂ। ਅੱਜ।